ਕਾਲ ਕਰ ਕੀ ਨਾ ਮਤਲਬ ਦਾ ਕੀ ਕਰਨੀ ਮੇਰਾ ਨਾਮ ਮਿੰਦਰ ਸਿੰਘ ਆ ਜੀ ਪਿੰਡ ਮੇਰਾ ਗਹਿਰੀ ਭਾਗੀ ਐ ਇਧਰ ਕਿਨੇ ਇਧਰੋਂ ਅਸੀਂ ਕੁਦਰਤੀ ਨੰਗ ਰੇਜ ਜੀਗਾਹਾਂ ਕੰਮ ਜਾਣਾ ਸੀਗਾ ਤਾਂ ਅਸੀਂ ਦੇਖਿਆ ਬਾਈ ਜੀ ਵੇਖੋ ਇੱਥੇ ਕੱਲੀ ਮਿੱਟੀ ਦੇ ਉੱਤੇ ਲੁੱਕ ਪਾ ਰਹੇ ਐ ਸਫਾਈ ਕੋਈ ਨਹੀਂ ਗਈ ਪਹਿਲੀ ਗੱਲ ਤਾਂ ਇਹਨਾਂ ਨੇ 100 ਪਾਈ ਸੀ ਸਰਕਾਰ ਨੇ ਵੀ ਅਸੀਂ ਬਜਰੀ ਪਾਉਣੀ ਹੀ ਨਹੀਂ ਰੱਬਿਆਂ ਨੇ ਕਿਵੇਂ ਇਹ ਚਲੋ ਛਾਵਾ ਚ ਜੀ ਨੇ ਕੰਮ ਚ ਲਾਇਆ ਪਰ ਕੰਮ ਕੀ ਚਲਾਇਆ ਹੁਣ ਵੇਖੋ ਤੁਸੀਂ ਰੇਤੇ ਦੇ ਉੱਤੇ ਪਾਈ ਜਾਂਦੇ ਨਾ ਇਹ ਬਾਈ ਜੀ ਫਿਰ ਲੰਮਾ ਛਾਵਾ ਤਾਂ ਚੱਲਦੀ ਨਹੀਂ ਇਹ ਆਪਣੇ ਪੈਸੇ ਦਾ ਨੁਕਸਾਨ ਐ ਜਿਸ ਮਾਰ ਕੇ ਇਹਨੂੰ ਪੌਣ ਸਾਫ ਕਰਕੇ ਤਾਂ ਲੰਮਾ ਸਮਾਂ ਚੱਲੂ ਹੁਣ ਤੁਸੀਂ ਆਪ ਦੇਖ ਲਓ ਕੱਲੀ ਮਿੱਟੀ ਦੇ ਉੱਤੇ ਪਾ ਰਹੇ ਨੇ ਤਾਂ ਕੋਈ ਸਫਾਈ ਨਹੀਂ ਬਾਈ ਜੀ ਅਸੀਂ ਤਾਂ ਇਧਰੋਂ ਲੰਘ ਰਹੇ ਸੀ ਦੇਖਿਆ ਦੀਪਨਗਰ ਹੈ ਇਹ ਤਿੰਨ ਨੰਬਰ ਗਲੀ ਹੈ ਕੋਈ ਸਫਾਈ ਨਹੀਂ ਬਾਈ ਜੀ ਨਹੀਂ ਥੋੜਾ ਪੱਕੀ ਰਕੜ ਕਰਨੀ ਇਸ ਨੂੰ ਖੁਸ਼ ਹੋ ਜਾ ਮੈਨੂੰ ਪਤਾ ਨਹੀਂ ਜੇ ਕੰਮ ਬਾਰੇ ਅਜਿਹਾ ਸੌਣ ਲੱਗ ਲਓ ਜੀ ਮੈਨੂੰ ਤਾਂ ਤੁਹਾਡਾ ਘੇਰੇ ਸਰਕੇ ਤੇ ਸਰਲਾ ਕਰ ਨਹੀਂ ਨਹੀਂ ਉਹੀ ਸਾਈਡ ਰਚਾਰਜ ਹੋਣੇ ਜੀ ਕੋਈ ਜਦੋਂ ਮੈਂ ਮੈਂ ਤੁਹਾਡਾ ਨਹੀਂ ਮੈਂ ਨਹੀਂ ਮੈਨੂੰ ਪਤਾ ਹੀ ਨਹੀਂ ਜੀ ਕਾ ਬੰਦਾ ਕਿਹੜਾ ਮੈਨੂੰ ਕਹਿ ਦੋ ਸਰ ਤੁਸੀਂ ਜਵਾਬ ਦੇ ਤਾਂ ਬੈਠੇ ਹੋ ਨਾ ਬੈਠਾ ਨਹੀਂ ਮੈਨੂੰ ਸਰ ਮੈਂ ਕਹਿ ਦੇਣੀ ਉਹਨੂੰ ਬੁਲਾ ਕੇ ਕਹਿ ਦੇਣਾ ਤੁਸੀਂ ਉਹਨਾਂ ਨੂੰ ਪੁੱਛੋਗੇ ਬੁਲਾ ਕੇ ਕਰਵਾ ਦਿਓ ਪਲੀਜ਼ ਮੈਨੂੰ ਹਾਂ ਜੀ ਉਹ ਬਾਈਟ ਕਰਵਾ ਦਿਓ ਕੁਝ ਵੀ ਕਰਵਾ ਦਿਓ ਨਹੀਂ ਮੈਂ ਨਹੀਂ ਕਰਾਣੀ ਜੀ ਬਾਈਟ ਕੋਈ ਮੈਂ ਕਾਦੀ ਬਾਈਟ ਕਰਾਉਣਾ ਪੱਖ ਤਾਂ ਦੇਉਂਗੇ ਨਹੀਂ ਕਰਾਣੀ ਜੀ ਮੈਂ ਦੱਸਦਾ ਤੁਹਾਨੂੰ ਮੈਨੂੰ ਪਤਾ ਹੀ ਨਹੀਂ ਜੇ ਕੰਮ ਦਾ ਹੀ ਨਹੀਂ ਪਤਾ ਨੂੰ ਪੁੱਛ ਕੇ ਦੱਸਾਂਗਾ ਨਾ ਜੀ ਹੂੰ ਨਹੀਂ ਨਹੀਂ ਪੁੱਛ ਤਾਂ ਪੱਕੇ ਦੇ ਦਿਓ ਮੈਂ ਤੁਹਾਨੂੰ ਰਿਕਾਰਡ ਕਰ ਰਿਹਾ ਮੈਨੂੰ ਕਰ ਲਓ ਜੀ ਮੈਂ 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 ਕੋਈ ਬਾਈਟ ਨਹੀਂ ਦੇ ਬੜਾ ਬੁਰਾ ਹਾਲ ਹੈ ਮਿੱਟੀ ਦੇ ਵਿੱਚ ਸੜਕ ਬਣਾਈ ਹੈ ਨਹੀਂ ਕੋਈ ਸਹੀ ਕਰਵਾਇਆ ਜਾਊਗਾ ਜੀ ਕੰਸਰਨਡ ਅਥਾਰਟੀ ਨੂੰ ਮੈਂ ਕਹਦਾ ਕੰਸਰਨਡ ਬੰਦਾ ਸਟੇਟਮੈਂਟ ਮੀਡੀਆ ਨੂੰ ਕਾਉਂ ਦੇਗਾ ਜਵਾਬ ਹੀ ਕੰਸਰਨਡ ਅਥਾਰਟੀ ਦੇਊਗਾ ਹਾਂ ਜੀ ਕੰਸਰਨਡ ਅਥਾਰਟੀ ਦੇਊਗਾ ਜੀ ਉਹ ਤੁਹਾਡੇ ਦੇ ਕਹਿ ਰਹੇ ਸਰ ਰਹਿ ਕਰ ਲੋ ਸਰ ਇੱਕ ਦੀਪ ਨਗਰ ਦੇ ਵਿੱਚ ਸੜਕ ਬਣ ਰਹੀ ਹੈ ਔਰ ਮਿੱਟੀ ਦੇ ਉੱਪਰ ਪਛਾਈ ਜਾ ਰਹੀ ਹੈ ਲੱਗਦਾ ਨਹੀਂ ਵੇਸਟ ਆਫ ਮਨੀ ਹੈ ਸਰ ਕਾਦਾ ਪਰ ਐਸਾ ਹੈ ਕਿ ਜਿੱਦਾਂ ਤੁਸੀਂ ਸਾਡੇ ਧਿਆਨ 'ਚ ਇਹ ਪ੍ਰੋਬਲਮ ਲੈ ਕੇ ਆਂਦੀ ਬਿਲਕੁਲ ਬਹੁਤ ਵਧੀਆ ਗੱਲ ਹੈ ਕਿ ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦਾ ਤੁਸੀਂ ਚੰਗਾ ਫਰਜ਼ ਨਿਭਾਇਆ ਇਸ ਵਿੱਚ ਵੇਸਟੇਜ ਆਫ ਮਨੀ ਐਦਾਂ ਨਹੀਂ ਹੈਗੀ ਕਿ ਇਹ ਜਿਹੜੀ ਸੜਕ ਪੈਂਦੀ ਹੈ ਜਾਂ ਪ੍ਰੀਮਿਕਸ ਦੀ ਸੜਕ ਪੈਂਦੀ ਹੈ ਉਹਦੀ 1 ਸਾਲ ਦੀ ਆਪਾਂ ਬੁਨਿਆਦ ਰੱਖਦੇ ਹਾਂ ਇਸ 1 ਸਾਲ ਦੀ ਵਾਰੰਟੀ ਗਰੰਟੀ ਹੁੰਦੀ ਹੈ ਜੇ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਉਹ ਠੇਕੇਦਾਰ ਦੀ ਜ਼ਿੰਮੇਵਾਰੀ ਹੁੰਦੀ ਹੈ ਉਹਨੂੰ ਠੀਕ ਕਰਕੇ ਦੇਣਾ ਤੇ ਉਸ ਦੇ ਤਹਿਤ ਆਪਾਂ ਨਾਲ ਦੀ ਇੱਕ ਗਾਰੰਟੀ ਜੋ ਹੈ ਉਹ ਕਾਰਪੋਰੇਸ਼ਨ ਕੋਲੇ ਪਈ ਵੀ ਹੁੰਦੀ ਹੈ ਜਦੋਂ ਕੋਈ ਠੇਕੇਦਾਰ ਕੰਮ ਕਰਦਾ ਹੈ ਉਹਦੀ ਗਾਰੰਟੀ ਜੋ ਹੈ ਉਹ ਸਾਲ ਲਈ ਕਾਰਪੋਰੇਸ਼ਨ ਦੇ ਕੋਲੇ ਨਫੂਜ਼ ਰਹਿੰਦੀ ਹੈ ਤੇ ਹੁਣ ਜੋ ਤੁਸੀਂ ਮੇਰੇ ਨਿਗਾ ਚ ਇਹ ਕਰਾਈ ਅਸੀਂ ਨਾਲ ਦੀ ਨਾਲ ਇਸ ਪ੍ਰੋਬਲਮ ਨੂੰ ਐਕਸਨ ਸਾਹਿਬ ਕੋਲੇ ਭੇਜਿਆ ਤਾਂ ਇਹਦੀ ਰਿਪੋਰਟਿੰਗ ਕਰਕੇ ਮੈਨੂੰ ਜਲਦੀ ਭੇਜਣਗੇ ਤੇ ਇਸ ਪ੍ਰੋਬਲਮ ਨੂੰ ਆਪਾਂ ਐਸ ਸੂਨ ਐਸ ਪੋਸੀਬਲ ਹੱਲ ਕਰਾਂਗੇ ਐਕਸ ਨਾਲ ਵੀ ਗੱਲ ਕੀਤੀ ਕਿ ਕਿ ਮੈਨੂੰ ਤਾਂ ਪਤਾ ਨਹੀਂ ਕਿੱਥੇ ਸੜਕ ਬਣ ਰਹੀ ਹੈ 나ਈ ਮੈਂ ਕੋਈ ਸਟੇਟਮੈਂਟ ਦੇਣੀ ਹੈਗੀ ਨਹੀਂ ਮੈਂ ਉਹਨੇ ਉਹਨਾਂ ਨੂੰ ਭੇਜਿਆ ਉਹਨੇ ਭੇਜੀ ਉਹਨਾਂ ਨੇ ਆਪਣੀ ਟੀਮ ਨੂੰ ਚੈੱਕ ਕਰਕੇ ਤੇ ਜਲਦ ਤੋਂ ਜਲਦ ਇਹਦਾ ਹੱਲ ਕਰਾ ਲਾਗਦਾ ਵੀ ਕਿਤੇ ਮੌਕੇ ਤੇ ਕਿਹੜਾ ਜੀਸੀ ਵੀ ਲਾਪਰਵਾਹੀ ਰਹੀ ਹੈ ਜੇ ਸਾਈਟ ਤੇ ਖੜਦਾ ਤਾਂ ਸ਼ਾਇਦ ਇਹ ਹਾਲਾਤ ਨਹੀਂ ਹੋਣੇ ਸੀ ਨਹੀਂ ਬਿਲਕੁਲ ਇਹ ਮੈਂ ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ ਜੇ ਕੋਈ ਸੜਕ 'ਚ ਜਾਂ ਕੰਮ 'ਚ ਖਰਾਬੀ ਹੈ ਤਾਂ ਬਿਲਕੁਲ ਇਹ ਜੀ ਸਾਹਿਬ ਦੀ ਲਾਪਰਵਾਹੀ ਹੈ ਇਹ ਇਸ ਕੰਮ ਤੇ ਜ਼ਰੂਰ ਆਪਾਂ ਨਿਗਾਹ ਦੇਵਾਂਗੇ ਤੇ ਐਸ ਸੂਨ ਐਸ ਪੋਸੀਬਲ ਜਦੋਂ ਆਪਣੇ ਕੋਲ ਰਿਪੋਰਟ ਆਊਗੀ ਵਿਕੀ ਕੰਮ ਚੰਗਾ ਜਾਂ ਮਾੜਾ ਹੋਇਆ ਉਸ ਹਿਸਾਬ ਨਾਲ ਐਕਸ਼ਨ ਲੇ ਲੇ